ਪਹਿਲਾ ਪਾਣੀ ਕਣਕ ਨੂੰ ਮੰਗਣ ਤੇ ਲਾਓ, ਨਾਲੇ ਤਾਂ ਗੁੱਲੀ ਡੰਡਾ ਥੱਲੇ ਹੀ ਰਹਿ ਜਾਂਦਾ, ਫਿਰ ਕਦੇ ਉੱਤੇ ਨਹੀਂ ਆਉਂਦਾ। ਤੇ ਨੰਬਰ ਦੋ, ਉਹ ਤੁਹਾਡੀ ਕਣਕ ਜਿੱਦਾਂ ਮਰਜ਼ੀ ਝੱਖੜ ਝੁੱਲ ਜੇ ਡਿੱਗੂਗੀ ਨਹੀਂ, ਉਹਨੂੰ ਚਾਹੀਦਾ ਸੀ ਪਾਣੀ, ਉਹ ਹਾਬੜਿਆਂ ਨੂੰ ਪੀਂਦਾ ਉਹਨੂੰ। ਤਾਂ ਗੁੱਲੀ ਡੰਡਾ ਕਾਇਮ ਹੋ ਗਿਆ ਪਾਣੀ ਲੱਗ ਕੇ, ਤੇ ਕਣਕ ਨੂੰ ਪਾਣੀ ਚਾਹੀਦਾ ਨਹੀਂ ਸੀ। ਕਣਕ ਦੀਆਂ ਜੜ੍ਹਾਂ ਤੇ ਜੜ੍ਹਾਂ ਨੂੰ ਦੇ ਸਪਲਾਈ ਦੇਣ ਵਾਲੇ ਜਿਹੜੇ ਜੀਵ ਆ ਉਹਨਾਂ ਦਾ ਸਾਹ ਬੰਦ ਹੋ ਗਿਆ। ਬਾਈ ਦਿਨਾਂ ਦੀ ਕਣਕ ਦਾ ਕੱਦ ਕਿੰਨਾ ਹੁੰਦਾ? ਨੌ ਤੋਂ ਗਿਆਰਾਂ ਇੰਚ। ਤੇ ਬਾਈ ਦਿਨਾਂ ਦੀ ਕਣਕ ਦੇ ਵਿੱਚ ਗੁੱਲੀ ਡੰਡਾ ਹੁੰਦਾ ਡੇਢ ਇੰਚ ਦਾ। ਦੱਸੋ ਝੂਠ ਆ ਦੇ ਵਿੱਚ ਵੀ ਗੁੱਲੀ ਡੰਡੇ ਦੇ ਅੰਦਰ ਗਿਆਰਾਂ ਪ੍ਰੋਟੀਨ ਹੁੰਦੇ ਆ ਤੇ ਕਣਕ ਦੇ ਅੰਦਰ ਅਠਾਰਾਂ। ਤੇ ਜਿਹੜਾ ਗੁੱਲੀ ਡੰਡੇ ਵਾਲੀ ਸਪਰੇਅ ਦਾ ਟੈਕਨੀਕਲ ਆ ਉਹ ਕੀ ਕਰਦਾ? ਦੋਨਾਂ ਦੇ ਗਿਆਰਾਂ ਗਿਆਰਾਂ ਪ੍ਰੋਟੀਨ ਖਤਮ ਕਰ ਦਿੰਦਾ। ਪਹਿਲਾ ਪਾਣੀ ਕਦੋਂ ਲਾਉਣਾ ਹੈ? ਪਹਿਲਾ ਪਾਣੀ ਕਣਕ ਨੂੰ ਉਦੋਂ ਲਾਉਣਾ ਹੈ ਜਦੋਂ ਕਣਕ ਮੰਗੇ। ਬਾਈ ਦਿਨਾਂ ਤੇ ਅਠਾਈ ਦਿਨਾਂ ਤੇ ਪਾਣੀ ਨਹੀਂ ਲਾਉਣਾ। ਜਿਹੜਾ ਤੁਹਾਡੇ ਕੰਨ 'ਚ ਫੂਕ ਮਾਰੀ ਆ ਕਿਤਾਬਾਂ 'ਚ ਲਿਖ ਲਿਖ ਕੇ ਵੀ ਕਣਕ ਨੂੰ ਪਹਿਲਾ ਪਾਣੀ ਬਾਈਵੇਂ ਜਾਂ ਅਠਾਈਵੇਂ ਦਿਨ ਲਾਓ, ਜ਼ਮੀਨ ਦਾ ਹਿਸਾਬ ਕਿਤਾਬ ਦੇਖ ਕੇ। ਅਗੇ ਭਾਰੀਆਂ ਜ਼ਮੀਨਾਂ 'ਚ ਅਠਾਈਵੇਂ ਦਿਨ ਤੇ ਹੌਲੀਆਂ ਜ਼ਮੀਨਾਂ 'ਚ ਬਾਈਵੇਂ ਦਿਨ। ਇਹ ਯੂਨੀਵਰਸਿਟੀ ਨੇ ਤੁਹਾਡੇ ਕੰਨ 'ਚ ਫੂਕ ਮਾਰੀ ਆ ਤੇ ਤੁਸੀਂ ਮਹੀਨੇ ਦੇ ਵਿੱਚ ਵਿੱਚ ਪਾਣੀ ਸਾਰੇ ਲਾਉਣੇ ਹੋ ਨਾ, ਉਹ ਗਲਤ ਆ, ਉੱਥੋਂ ਹੀ ਬੇੜਾ ਗਰਕ ਹੋਣਾ ਸ਼ੁਰੂ ਹੁੰਦਾ। ਪਾਣੀ ਲਾਉਣਾ ਜਦੋਂ ਕਣਕ ਮੰਗੇ। ਮੰਗਣ ਦੀਆਂ ਤਿੰਨ ਨਿਸ਼ਾਨੀਆਂ। ਕੋਈ ਵੈਰਾਈਟੀ ਪੱਤੇ ਗੋਲ ਕਰੂ, ਤੱਕਲੇ ਚੜ੍ਹਨਾ। ਕੋਈ ਵੈਰਾਈਟੀ ਪੱਤੇ ਥੱਲੇ ਸੁੱਟੂ, ਉਹਨੂੰ ਕਹਿੰਦੇ ਕੰਨ ਸੁੱਟਣਾ। ਤੇ ਕੋਈ ਵੈਰਾਈਟੀ ਦੈੜੀਆਂ 'ਚ ਕਿਤੇ ਕਿਤੇ ਪੀਲਾਪਣ ਦਿਖਾਉਣ ਲੱਗ ਜਾਂਦੀ ਹੈ। ਕਲੀਅਰ? ਇਹਨਾਂ ਤਿੰਨਾਂ 'ਚੋਂ ਜਿਹੜੀ ਵੀ ਨਿਸ਼ਾਨੀ ਜਦੋਂ ਵੀ ਦੇਖ ਲਓ ਉਦੋਂ ਪਾਣੀ ਲਾਉਣਾ, ਉਦੋਂ ਨਾ ਪਹਿਲਾਂ ਨਾ ਮਗਰੋਂ। ਕਲੀਅਰ? ਤਾਂ ਕਣਕ ਉੱਗਣ ਤੋਂ ਪੰਜਾਂ ਦਿਨਾਂ ਬਾਅਦ ਪਾਣੀ ਮੰਗਦੀ ਦਿਸੇ ਤਾਂ ਪੰਜਾਂ ਦਿਨਾਂ ਬਾਅਦ ਲਾ ਦਿਓ, ਜੇ ਪੰਜਾਹਾਂ ਦਿਨਾਂ ਬਾਅਦ ਮੰਗਦੀ ਦਿਸੇ ਤਾਂ ਪੰਜਾਹਾਂ ਦਿਨਾਂ ਬਾਅਦ ਲਾ ਦਿਓ। ਪਰ ਮੰਗਣ ਤੇ ਲਾਉਣਾ, ਦਿਨ ਗਿਣ ਕੇ ਨਹੀਂ ਲਾਉਣਾ, ਨਿਗਾਹ ਰੱਖਣੀ ਹੈ। ਹੁਣ ਮੈਂ ਤੁਹਾਨੂੰ ਪੁੱਛਦਾ ਵੀ ਬਾਈਵੇਂ ਅਠਾਈਵੇਂ ਦਿਨ ਕਿਹਦੀ ਕਣਕ ਹੁੰਦੀ ਹੈ ਜਿਹੜੀ ਬੱਤੀਆਂ ਬਣਾਉਣ ਲੱਗ ਜਾਂਦੀ ਹੈ ਜਾਂ ਪੱਤੇ ਢੇਲੇ ਕਰ ਲੈਂਦੀ ਹੈ ਜਾਂ ਦੈੜੀਆਂ 'ਚ ਉਖੜਨ ਲੱਗ ਜਾਂਦੀ ਹੈ? ਹੁੰਦੀ ਹੈ ਕੋਈ ਕਣਕ ਬਾਈਵੇਂ ਦਿਨ ਇਹੋ ਜਿਹੀ, ਅਠਾਈਵੇਂ ਦਿਨ?
ਮੇਰਾ ਨੱਬੇ ਨੱਬੇ ਦਿਨ ਦਾ ਰਿਕਾਰਡ ਹੈ।
ਤੁਹਾਡਾ ਨੱਬੇ ਦਿਨ ਦਾ, ਰਵੀ ਦਾ ਵੀ ਨੱਬੇ ਦਿਨ ਦਾ, ਠੀਕ, ਆਪਣਾ ਪਝੱਤਰ ਦਾ, ਤਿਹੱਤਰ,
ਆਪਣਾ ਤਿਹੱਤਰ ਦਾ ਹੈ। ਤਿਹੱਤਰ ਜੀ, ਪੱਚੀ ਨਵੰਬਰ ਤੋਂ ਛੇ ਫਰਵਰੀ।
ਠੀਕ। ਤਾਂ ਹੁਣ ਕੀ ਆ, ਆਹ ਗਲਾਸ ਵੇਖੋ, ਮੇਰੇ ਹੱਥ 'ਚ ਗਲਾਸ ਆ, ਇਹਦੇ 'ਚ ਪਾਣੀ ਆ, ਇਹ ਥੋੜਾ ਜਿਹਾ ਮੈਂ ਪੀ ਲਿਆ, ਇਹ ਖਾਲੀ ਆ। ਇਹਦੇ 'ਚ ਹੁਣ ਹੋਰ ਪਾਣੀ ਪਾਓਗੇ, ਜਦੋਂ ਗਲਾਸ ਭਰ ਗਿਆ ਉਦੋਂ ਬਾਅਦ ਪਾਣੀ ਪੈ ਨਹੀਂ ਸਕਦਾ, ਡੁੱਲਣ ਲੱਗ ਜੂ। ਗਲਾਸ 'ਚੋਂ ਤਾਂ ਪਾਣੀ ਡੁੱਲ ਜੂ, ਜ਼ਮੀਨ 'ਚੋਂ ਡੁੱਲ ਜੂ? ਹੈ, ਜ਼ਮੀਨ 'ਚੋਂ ਤਾਂ ਨਹੀਂ ਡੁੱਲਣਾ। ਜੇ ਗਲਾਸ 'ਚ ਪਾਣੀ ਹੈਗਾ ਤਾਂ ਇਹਦੇ 'ਚ ਪਾਣੀ ਹੋਰ ਪਾਉਣ ਦੀ ਲੋੜ ਨਹੀਂ ਹੈਗੀ। ਸੋ ਕਿਸੇ ਵੀ ਪੌਦੇ ਨੂੰ, ਵਿਗਿਆਨ ਕਹਿੰਦਾ ਕਿਸੇ ਵੀ ਪੌਦੇ ਨੂੰ ਆਪਣੇ ਵਾਧੇ ਵਿਕਾਸ ਵਾਸਤੇ ਪਾਣੀ ਨਹੀਂ ਚਾਹੀਦਾ, ਸਿਰਫ ਅਤੇ ਸਿਰਫ ਮੋਇਸਚਰ ਚਾਹੀਦਾ, ਸਿੱਲ ਚਾਹੀਦੀ ਆ, ਨਮੀ ਚਾਹੀਦੀ ਆ।
ਮੋਇਸਚਰ ਚਾਹੀਦਾ।
ਤਾਂ ਬਾਈਵੇਂ ਦਿਨ ਕਿਹਦੀ ਕਣਕ ਦਾ ਵੱਤਰ ਸੁੱਕ ਜਾਂਦਾ? ਨਹੀਂ ਸੁੱਕਦਾ ਨਾ। ਜਿਹੜੀ ਦੋ ਸਿਆਲਾਂ ਦੇ ਵਿੱਚੋਂ ਮਿੱਟੀ ਨਿਕਲਦੀ ਆ ਕਣਕ ਬੀਜਦੇ ਸਮੇਂ, ਜਿਹੜੀ ਮਿੱਟੀ ਨਿਕਲਦੀ ਆ ਸਿਆਲਾਂ ਚੋਂ, ਉਹ ਮਿੱਟੀ ਮੈਨੂੰ ਇਹ ਦੱਸੋ ਵੀ ਕਾਹਦੇ ਤੇ ਟਿਕਦੀ ਆ? ਕਾਹਦੇ ਤੇ ਟਿਕਦੀ ਆ ਉਹ ਮਿੱਟੀ? ਸੁਹਾਗੇ ਤੇ। ਸੁਹਾਗਾ ਮਾਰ ਕੇ ਬੀਜੀ ਹੁੰਦੀ ਆ ਨਾ ਕਣਕ, ਤੇ ਜਿਹੜੀ ਦੋ ਸਾਈਡਾਂ ਚੋਂ ਮਿੱਟੀ ਨਿਕਲੂਗੀ ਵਿਚਾਲੇ ਸੁਹਾਗੇ ਤੇ ਇਕੱਠੀ ਹੋਊ। ਹੁਣ ਇਹ ਜਿਹੜੀ ਸੁਹਾਗੇ ਤੇ ਮਿੱਟੀ ਇਕੱਠੀ ਹੋਈ ਹੈ ਤੇ ਬਾਈ ਦਿਨਾਂ ਬਾਅਦ ਇਹਨੂੰ ਵੇਖ ਕੇ ਪਾਣੀ ਲਾਉਣਾ, ਫਿਰ ਤੁਹਾਡੇ ਵਰਗਾ ਮੂਰਖ ਕੌਣ ਹੈ? ਇਹ ਤਾਂ ਹਵਾ ਤੇ ਰੌਸ਼ਨੀ ਦੇ ਸੰਪਰਕ 'ਚ ਹੈ, ਨੰਗੀ ਓਪਨ ਪਈ ਆ, ਇਹਨੇ ਤਾਂ ਸੁੱਕਣਾ ਹੀ ਸੁੱਕਣਾ। ਤੁਸੀਂ ਵੱਤਰ ਦੇਖ ਕੇ ਪਾਣੀ ਲਾਉਣਾ, ਉਹ ਮਿੱਟੀ ਵੇਖ ਕੇ ਨਹੀਂ। ਉਹ ਮਿੱਟੀ ਨੂੰ ਪਾਸੇ ਕਰ ਦਿਓ, ਥੱਲੇ ਕੀ ਨਿਕਲ ਆਊਗਾ? ਸੁਹਾਗਾ। ਉਹ ਜਾਂ ਤਾਂ ਗਿੱਲਾ ਨਿਕਲੂ ਤੇ ਜਾਂ ਸਿੱਲਾ ਨਿਕਲੂ, ਠੀਕ? ਤੇ ਜੇ ਸੁਹਾਗੇ 'ਚ ਗਿੱਲ ਵੀ ਆ ਜਾਂ ਸਿੱਲ ਵੀ ਆ, ਤਾਂ ਇਹਦਾ ਮਤਲਬ ਮਿੱਟੀ 'ਚ ਪਾਣੀ ਹੈਗਾ। ਤੇ ਜਿਹਦੇ 'ਚ ਪਹਿਲਾਂ ਹੀ ਪਾਣੀ ਆ, ਉੱਤੋਂ ਹੋਰ ਪਾਣੀ ਪਾਤਾ ਤੇ ਉਹ ਪਾਣੀ ਜਾਊ ਕਿੱਥੇ? ਉਹ ਪਾਣੀ ਜਦੋਂ ਤੁਸੀਂ ਭਰਦੇ ਹੋ ਤਾਂ ਉਹ ਤੁਹਾਡੀ ਮਿੱਟੀ ਦੇ ਵਿੱਚੋਂ ਹਵਾ ਨੂੰ ਬਾਹਰ ਕੱਢ ਦਿੰਦਾ। ਜਦੋਂ ਆਪਾਂ ਪਹਿਲਾਂ ਪਾਣੀ ਲਾਉਣੇ ਆ, ਗੁੜ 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 ਹੁੰਦੀ ਆ, ਬੁਲਬੁਲੇ ਬਣਦੇ ਆ ਨਾ, ਉਹ ਹਵਾ ਹੁੰਦੀ ਆ ਜਿਹੜੀ ਪਾਣੀ ਦੇ ਅੰਦਰ ਜਾਣ ਨਾਲ ਬਾਹਰ ਆ ਜਾਂਦੀ ਆ। ਤੇ ਉਸ ਮੌਕੇ ਜਦੋਂ ਤੁਹਾਨੂੰ ਉਹ ਪਹਿਲਾ ਪਾਣੀ ਲਵਾਉਂਦੇ ਆ, ਉਸ ਮੌਕੇ ਤੁਹਾਡੀ ਕਣਕ ਪੂਰੀ ਟਹਿਕ 'ਚ ਹੁੰਦੀ ਹੈ ਤੇ ਗੁੱਲੀ ਡੰਡਾ ਸਹਿਕ 'ਚ ਹੁੰਦਾ ਹੈ।
ਬਾਈ ਦਿਨਾਂ ਦੀ ਕਣਕ ਨੌ ਤੋਂ ਗਿਆਰਾਂ ਇੰਚ ਦੀ ਹੁੰਦੀ ਆ, ਮਿਣ ਕੇ ਵੇਖ ਲਿਓ। ਬਾਈ ਦਿਨਾਂ ਦੀ ਕਣਕ ਦਾ ਕੱਦ ਕਿੰਨਾ ਹੁੰਦਾ? ਨੌ ਤੋਂ ਗਿਆਰਾਂ ਇੰਚ। ਤੇ ਬਾਈ ਦਿਨਾਂ ਦੀ ਕਣਕ ਦੇ ਵਿੱਚ ਗੁੱਲੀ ਡੰਡਾ ਹੁੰਦਾ ਡੇਢ ਇੰਚ ਦਾ। ਦੱਸੋ ਝੂਠ ਆ ਕਿ ਸੱਚ ਹੈ?
ਠੀਕ ਹੈ। ਹਾਂਜੀ।
ਬੱਤਰ ਪਹਿਲਾਂ ਕਿਹਦਾ ਸੁੱਕਿਆ?
ਗੁੱਲੀ ਡੰਡੇ ਦਾ।
ਉੱਤੇ ਜੜ ਕਿਹਦੀ ਆ? ਗੁੱਲੀ ਡੰਡੇ ਦੀ। ਹੁਣ ਗੁੱਲੀ ਡੰਡਾ ਬਾਈ ਦਿਨਾਂ ਬਾਅਦ ਆਥਣ ਵੇਲੇ ਜਿਵੇਂ ਆਪਣਾ ਮੁੱਖ ਮੰਤਰੀ ਹੋ ਜਾਂਦਾ, ਉਵੇਂ ਜੇ ਹੋ ਜਾਂਦਾ ਗੁੱਲੀ ਡੰਡਾ ਬਾਈ ਦਿਨਾਂ ਬਾਅਦ। ਠੀਕ ਹੈ? ਤਾਂ ਇਹਨੂੰ ਹੁਣ ਚਾਹੀਦਾ ਪਾਣੀ ਦਾ ਪੈਗ। ਠੀਕ ਹੈ? ਗੁੱਲੀ ਡੰਡੇ ਨੂੰ ਪਾਣੀ ਚਾਹੀਦਾ, ਕਣਕ ਨੂੰ ਚਾਹੀਦਾ ਨਹੀਂ।
ਚਾਹੀਦਾ ਜੀ।
ਤਾਂ ਯੂਨੀਵਰਸਿਟੀ ਫਿਰ ਪਹਿਲਾ ਪਾਣੀ ਕਿਹਨੂੰ ਲਵਾਉਂਦੀ ਹੈ? ਹੈ? ਜਦੋਂ ਤੁਸੀਂ ਬਾਈਵੇਂ ਦਿਨ ਪਾਣੀ ਛੱਡਿਆ, ਗੁੱਲੀ ਡੰਡਾ ਹਾਬੜਿਆ ਪਿਆ ਸੀ
ਹੱਸ ਪਿਆ ਉਹ
ਵੀ ਪਾਣੀ ਪਿੱਛੇ ਉਹਨੂੰ ਚਾਹੀਦਾ ਸੀ ਪਾਣੀ, ਉਹ ਹਾਬੜਿਆਂ ਨੂੰ ਪੀਂਦਾ ਉਹਨੂੰ। ਤਾਂ ਗੁੱਲੀ ਡੰਡਾ ਕਾਇਮ ਹੋ ਗਿਆ ਪਾਣੀ ਲੱਗ ਕੇ, ਤੇ ਕਣਕ ਨੂੰ ਪਾਣੀ ਚਾਹੀਦਾ ਨਹੀਂ ਸੀ। ਕਣਕ ਦੀਆਂ ਜੜਾਂ ਤੇ ਜੜਾਂ ਨੂੰ ਦੇ ਸਪਲਾਈ ਦੇਣ ਵਾਲੇ ਜਿਹੜੇ ਜੀਵ ਆ, ਉਹਨਾਂ ਦਾ ਸਾਹ ਬੰਦ ਹੋ ਗਿਆ। ਤਾਂ ਕਣਕ ਨੂੰ ਪਾਣੀ ਚਾਹੀਦਾ ਨਹੀਂ ਸੀ, ਖੁਰਾਕ ਬੰਦ ਹੋ ਗਈ ਥੱਲਿਓਂ ਪਾਣੀ ਕਰਕੇ, ਸਾਹ ਆਉਣਾ ਬੰਦ ਹੋ ਗਿਆ। ਕਣਕ ਕੀ ਹੋ ਗਈ? ਪਹਿਲੇ ਪਾਣੀ ਤੋਂ ਬਾਅਦ ਪੀਲੀ ਪੈ ਗਈ, ਭੈੜੀ ਪੈ ਗਈ, ਡਾਊਨ ਪੈ ਗਈ, ਤੇ ਗੁੱਲੀ ਡੰਡਾ ਕਾਇਮ ਹੋ ਗਿਆ। ਉਹ ਕਹਿੰਦੇ ਵੀ ਹੁਣ ਕਣਕ ਉਠਾਓ ਤੇ ਯੂਰੀਆ ਪਾਓ। ਤਾਂ ਤੁਸੀਂ ਯੂਰੀਆ ਸਿੱਟਿਆ। ਆਪਣੇ ਕਿਸਾਨ ਬਾਹਲੇ ਐਡਵਾਂਸ ਸਿਆਣੇ ਚੱਲਦੇ ਆ, ਪਹਿਲਾਂ ਹੀ ਪਾ ਦਿੰਦੇ ਆ ਕੋਰ ਤੇ ਹੀ। ਯੂਰੀਏ ਦਾ ਰੂਲ ਇਹ ਆ ਵੀ ਇਹਨੂੰ ਗਿੱਲੇ ਬੱਤੇ ਵਾਹਨ ਚ ਪਾਓ ਜੇ ਤਾਂ ਪੂਰਾ ਕੰਮ ਲੈਣਾ। ਠੀਕ? ਤੁਸੀਂ ਕੀ ਕਰਦੇ ਹੋ? ਕੋਰ ਤੇ ਛੱਟਾ ਮਾਰਿਆ, ਪਾਣੀ ਛੱਡਤਾ, ਅੱਧੇ ਤੋਂ ਵੱਧ ਯੂਰੀਆ ਥੱਲੇ ਵੜ ਗਿਆ ਪਾਣੀ ਦੇ ਨਾਲ, ਬਚਿਆ ਖੁਚਿਆ ਮਿਲਿਆ, ਉਹਦੇ ਨਾਲ ਤੁਹਾਡੀ ਯੂਰੀਆ ਦੀ ਖਪਤ ਵੱਧ ਜਾਂਦੀ ਹੈ। ਇੱਕ ਕੋਰ ਤੇ ਪਾਤੀ, ਇੱਕ ਕੋਰ ਦੇ ਉੱਤੇ ਪਾਤੀ। ਜਿਹੜਾ ਕੰਮ ਇੱਕ ਨਾਲ ਸਰਦਾ ਸੀ ਉਹ ਦੋਵਾਂ ਨਾਲ ਕਰਦੇ ਆ, ਇੰਨੇ ਸਿਆਣੇ ਆ। ਠੀਕ? ਤਾਂ ਯੂਰੀਆ ਪਾਇਆ, ਯੂਰੀਆ ਪਹਿਲਾਂ ਕਿਹਨੂੰ ਮਿਲੂਗਾ? ਉੱਤੇ ਜੜ ਕਿਹਦੀ ਆ? ਤਾਂ ਯੂਰੀਆ ਪਹਿਲਾਂ ਕਿਹਨੂੰ ਮਿਲਿਆ? ਗੁੱਲੀ ਡੰਡੇ ਨੂੰ। ਜਿਹੜੀ ਕਣਕ ਪਹਿਲੇ ਪਾਣੀ ਮੌਕੇ ਗਿਆਰਾਂ ਬਾਰਾਂ ਇੰਚਾਂ ਦੀ ਸੀ, ਉਹ ਹੋ ਗਈ ਅਠਾਰਾਂ ਇੰਚ, ਕਿਉਂਕਿ ਉਹਨੂੰ ਤਾਂ ਬਚਿਆ ਖੁਚਿਆ ਯੂਰੀਆ ਮਿਲਿਆ। ਤੇ ਜਿਹੜਾ ਗੁੱਲੀ ਡੰਡਾ ਡੂਢ ਇੰਚ ਦਾ ਸੀ, ਉਹ ਹੋ ਗਿਆ ਬਾਈ ਇੰਚ। ਦੱਸੋ ਸੱਚ ਆ ਕਿ ਝੂਠ ਹੈ? ਯੂਰੀਆ ਤੋਂ ਬਾਅਦ ਗੁੱਲੀ ਡੰਡਾ ਕਣਕ ਦੇ ਉੱਤੇ ਹੁੰਦਾ ਕਿ ਨਹੀਂ?
ਹੁੰਦਾ। ਤਾਂ ਫੇਰ ਜੇ ਤੁਸੀਂ ਪਹਿਲਾ ਪਾਣੀ ਕਣਕ ਨੂੰ ਮੰਗਣ ਤੇ ਲਾਓ, ਨਾਲੇ ਤਾਂ ਗੁੱਲੀ ਡੰਡਾ ਥੱਲੇ ਹੀ ਰਹਿ ਜਾਂਦਾ, ਫਿਰ ਕਦੇ ਉੱਤੇ ਨਹੀਂ ਆਉਂਦਾ। ਤੇ ਨੰਬਰ ਦੋ, ਉਹ ਤੁਹਾਡੀ ਕਣਕ ਜਿੱਦਾਂ ਮਰਜ਼ੀ ਝੱਖੜ ਝੁੱਲ ਜੇ ਡਿੱਗੂਗੀ ਨਹੀਂ। ਤੇ ਨੰਬਰ ਤਿੰਨ, ਤੁਹਾਡਾ ਇੱਕ ਗੱਟਾ ਯੂਰੀਆ ਬਚੂਗਾ। ਕੀ ਬਚੂਗਾ? ਇੱਕ ਗੱਟਾ ਯੂਰੀਆ ਬਚੂਗਾ। ਤਿੰਨ ਸੌ ਰੁਪਿਆ ਇਹ ਬਚ ਗਿਆ। ਬਿਆਲੀ ਸੌ ਪਹਿਲਾਂ ਬਚਿਆ ਹੋਇਆ ਸੀ, ਤਿੰਨ ਸੌ ਇਹ ਬਚ ਗਿਆ। ਠੀਕ। ਤੇ ਜਦੋਂ ਗੁੱਲੀ ਡੰਡਾ ਕਣਕ ਤੇ ਚੜ੍ਹ ਜਾਂਦਾ ਤੇ ਉਹਨਾਂ ਦੀ ਅਗਲੀ ਸਿਫਾਰਿਸ਼ ਕੀ ਹੈ? ਪੈਂਤੀਵੇਂ ਦਿਨ ਗੁੱਲੀ ਡੰਡੇ ਵਾਲੀ ਸਪਰੇਅ ਕਰ ਦਿਓ। ਹੁਣ ਜਿਹੜੀ ਤੁਸੀਂ ਗੁੱਲੀ ਡੰਡੇ ਵਾਲੀ ਸਪਰੇਅ ਕਰਦੇ ਆ, ਉਹਦੇ ਨਾਲ ਕੀ ਹੁੰਦਾ? ਗੁੱਲੀ ਡੰਡਾ ਮਰੇ ਭਾਵੇਂ ਨਾ ਮਰੇ, ਕਣਕ ਰੁਕ ਜਾਂਦੀ ਹੈ। ਸਹੀ ਹੈ ਕਿ ਗਲਤ? ਹੁਣ ਤੁਹਾਨੂੰ ਆਇਆ ਵੀ ਇਹ ਕਣਕ ਰੁਕ ਗਈ, ਇਹਨੂੰ ਚਲਾਓ। ਉਹਨੂੰ ਚਲਾਉਣ ਵਾਸਤੇ ਫੇਰ ਯੂਰੀਆ। ਸਵਾਲ ਇਹ ਹੈ ਵੀ ਸਪਰੇਅ ਕਰਨ ਤੋਂ ਬਾਅਦ ਕਣਕ ਰੁਕੀ ਕਿਉਂ ਤੇ ਯੂਰੀਆ ਪਾਉਣ ਤੋਂ ਬਾਅਦ ਚੱਲੀ ਕਿਉਂ? ਇਹ ਸਵਾਲ ਹੋਣਾ ਚਾਹੀਦਾ ਕਿ ਨਹੀਂ ਹੈ ਬਈ? ਕਿਸਾਨਾਂ ਨੂੰ ਪਤਾ ਹੋਣਾ ਚਾਹੀਦਾ। ਗੁੱਲੀ ਡੰਡਾ ਤੇ ਕਣਕ ਇੱਕ ਹੀ ਫੈਮਿਲੀ ਦੇ ਪੌਦੇ ਆ, ਪਰ ਇਹਨਾਂ ਦੀ ਸਰੀਰਕ ਬਣਤਰ ਇਸ ਤਰ੍ਹਾਂ ਦੀ ਆ ਵੀ ਗੁੱਲੀ ਡੰਡੇ ਦੇ ਅੰਦਰ ਗਿਆਰਾਂ ਪ੍ਰੋਟੀਨ ਹੁੰਦੇ ਆ ਤੇ ਕਣਕ ਦੇ ਅੰਦਰ ਅਠਾਰਾਂ। ਤੇ ਜਿਹੜਾ ਗੁੱਲੀ ਡੰਡੇ ਵਾਲੀ ਸਪਰੇਅ ਦਾ ਟੈਕਨੀਕਲ ਆ, ਉਹ ਕੀ ਕਰਦਾ? ਦੋਨਾਂ ਦੇ ਗਿਆਰਾਂ ਗਿਆਰਾਂ ਪ੍ਰੋਟੀਨ ਖਤਮ ਕਰ ਦਿੰਦਾ। ਕਲੀਅਰ? ਜਦੋਂ ਗੁੱਲੀ ਡੰਡੇ ਦੇ ਗਿਆਰਾਂ ਪ੍ਰੋਟੀਨ ਖਤਮ ਹੋ ਗਏ, ਗੁੱਲੀ ਡੰਡਾ ਗਿਆ, ਕਣਕ ਦੇ ਸੱਤ ਬਾਕੀ ਹੈ। ਕਣਕ ਮਰੀ ਤਾਂ ਹੈ ਨਹੀਂ, ਪਰ ਜਿਉਂਦਿਆਂ 'ਚ ਵੀ ਨਹੀਂ, ਕਣਕ ਰੁਕ ਗਈ। ਉਸ ਤੋਂ ਬਾਅਦ ਦੋ ਕਿਸ਼ਤਾਂ ਜਿਹੜੀਆਂ ਯੂਰੀਆ ਦੀਆਂ ਹੋਰ ਆ, ਉਹ ਤੁਸੀਂ ਲਾਉਣੇ ਹੋ ਤੇ ਕਣਕ ਮੁੜ ਕੇ ਫੇਰ ਬਹਾਲ ਹੋ ਜਾਂਦੀ ਆ। ਉਹਦੀ ਵਜ੍ਹਾ ਕੀ ਆ? ਯੂਰੀਆ 'ਚ ਹੁੰਦੀ ਆ ਨਾਈਟ੍ਰੋਜਨ, ਪੌਦੇ ਇਹਨੂੰ ਨਾਈਟ੍ਰੇਟ ਦੇ ਰੂਪ 'ਚ ਲੈ ਲੈਂਦੇ ਆ ਤੇ ਉਸ ਨਾਈਟ੍ਰੇਟ ਤੋਂ ਬਣਦੇ ਆ ਅਮੀਨੋ ਐਸਿਡ। ਅਮੀਨੋ ਐਸਿਡ ਅੱਗੇ ਜਾ ਕੇ ਪ੍ਰੋਟੀਨ ਬਣਾਉਂਦਾ ਤੇ ਉਸ ਅਮੀਨੋ ਐਸਿਡ ਦੇ ਕਰਕੇ ਕਣਕ ਦੇ ਅਠਾਰਾਂ ਪ੍ਰੋਟੀਨ ਪੂਰੇ ਹੋ ਜਾਂਦੇ ਆ। ਕੀ ਹੋ ਜਾਂਦੇ ਆ? ਜਿਹੜੇ ਗਿਆਰਾਂ ਖਤਮ ਹੋਏ ਸੀ ਉਹ ਵਾਪਸ ਆ ਜਾਂਦੇ ਆ। ਇਸ ਕਰਕੇ ਕਣਕ ਮੁੜ ਬਹਾਲ ਹੋ ਜਾਂਦੀ ਹੈ। ਪਰ ਇੱਥੇ ਹੀ ਗੱਲ ਖੜਦੇ ਤਾਂ ਤਾਂ ਵੀ ਠੀਕ ਹੈ। ਜਦੋਂ ਤੁਸੀਂ